ਗਉੜੀ ਮਹੱਲਾ ਪੰਜਵਾਂ। ਜੀਵਤ ਛਾਡ ਜਾਹਿ ਦੇਵਾਨੇ। ਹੇ ਝੱਲੇ ਮਨੁੱਖ, ਜਿਹੜੇ ਮਾਇਕ ਪਦਾਰਥ ਮਨੁੱਖ ਨੂੰ ਜਿਉਂਦੇ ਨੂੰ ਹੀ ਛੱਡ ਜਾਂਦੇ ਹਨ। ਮੋਇਆਂ ਉਨ ਤੇ ਕੋ ਵਰਸਾਨੇ। ਮੌਤ ਆਉਣ ਤੇ ਉਹਨਾਂ ਪਾਸੋਂ ਕੌਣ ਕੋਈ ਲਾਭ ਉਠਾ ਸਕਦਾ ਹੈ? ਸਿਮਰ ਗੋਵਿੰਦ ਮਨ ਤਨ ਧੁਰ ਲਿਖਿਆ। ਪਰਮਾਤਮਾ ਦਾ ਨਾਮ ਸਿਮਰ, ਇਹ ਸਿਮਰਨ ਲੇਖ ਹੀ ਧੁਰੋਂ ਰੱਬੀ ਨੇਮ ਅਨੁਸਾਰ ਤੇਰੇ ਮਨ ਵਿੱਚ, ਤੇਰੇ ਹਿਰਦੇ ਵਿੱਚ ਸਦਾ ਲਈ ਉਕਰਿਆ ਰਹਿ ਸਕਦਾ ਹੈ। ਕਾਹੂ ਕਾਜ ਨਾ ਆਵਤ ਵਿਖਿਆ ਰਹਾਉ। ਪਰ ਇਹ ਮਾਇਆ ਜਿਸ ਦੀ ਖਾਤਰ ਸਾਰੀ ਉਮਰ ਦੌੜ ਭੱਜ ਕਰਦਾ ਹੈ, ਆਖਰ ਕਿਸੇ ਕੰਮ ਨਹੀਂ ਆਉਂਦੀ। ਰਹਾਉ। ਬਿਖੈ ਠਗੌਰੀ ਜਿਨ ਜਿਨ ਖਾਈ। ਚੇਤੇ ਰੱਖ, ਜਿਸ ਜਿਸ ਮਨੁੱਖ ਨੇ ਵਿਸ਼ਿਆਂ ਦੀ ਠੱਗ ਬੂਟੀ ਖਾ ਲਈ, ਤਾਂ ਕੀ ਤ੍ਰਿਸ਼ਨਾ ਕਬਹੂ ਨਾ ਜਾਈ। ਵਿਕਾਰਾਂ ਦੀ ਉਸ ਦੀ ਤ੍ਰਿਸ਼ਨਾ ਕਦੇ ਵੀ ਮਿਟਦੀ ਨਹੀਂ। ਦਾਰਨ ਦੁੱਖ ਦੁਤਰ ਸੰਸਾਰ। ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਬਹੁਤ ਔਖਾ ਹੈ। ਇਹ ਬੜੇ ਭਿਆਨਕ ਦੁੱਖਾਂ ਨਾਲ ਭਰਪੂਰ ਹੈ, ਐ ਭਰਿਆ ਪਿਆ ਹੈ। ਰਾਮ ਨਾਮ ਬਿਨ ਕੈਸੇ ਉਤਰਸ ਪਾਰ। ਤੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸ ਤਰ੍ਹਾਂ ਇਸ ਤੋਂ ਪਾਰ ਲੰਘ ਸਕੇਗਾ? ਸਾਧ ਸੰਗ ਮਿਲ ਦੁਇ ਕੁਲ ਸਾਧ। ਸਾਧ ਸੰਗਤ ਵਿੱਚ ਮਿਲ ਕੇ ਤੇ ਇਹ ਲੋਕ ਤੇ ਪਰਲੋਕ ਦੋਹੇਂ ਸਵਾਰ ਲੈ। ਰਾਮ ਨਾਮ ਨਾਨਕ ਆਰਾਧ। ਹੇ ਨਾਨਕ, ਪਰਮਾਤਮਾ ਦਾ ਨਾਮ ਸਿਮਰ, ਆਰਾਧ, ਯਾਦ ਕਰ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜੀ। ਵੇਖ ਉਸ ਦਾ ਨਿਆਂ ਜਿਹੜੀ ਦਾੜੀ ਗਰੀਬਾਂ ਉੱਤੇ ਖਿਝਦੀ ਰਹਿੰਦੀ ਹੈ। ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਪਾਰ ਬ੍ਰਹਮ ਪ੍ਰਭੂ ਨੇ ਉਹ ਦਾੜੀ ਅੱਗ ਵਿੱਚ ਸਾੜ ਦਿੱਤੀ ਹੁੰਦੀ ਹੈ। ਭਾਵ ਜਿਹੜਾ ਮਨੁੱਖ ਹੰਕਾਰ ਵਿੱਚ ਆ ਕੇ ਦੂਜਿਆਂ ਨੂੰ ਦੁਖੀ ਕਰਦਾ ਹੈ, ਉਹ ਆਪ ਹੀ ਕ੍ਰੋਧ ਅੱਗ ਵਿੱਚ ਸੜਦਾ ਹੈ। ਪੂਰਾ ਨਿਆਂ ਕਰੇ ਕਰਤਾਰ। ਜੀਵਾਂ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਸਦਾ ਨਿਆਂ ਕਰਦਾ ਹੈ, ਐਸਾ ਨਿਆਂ ਜਿਸ ਵਿੱਚ ਕੋਈ ਉਕਾਈ ਨਹੀਂ ਹੁੰਦੀ। ਆਪਣੇ ਦਾਸ ਕੋ ਰਾਖਨਹਾਰ ਰਹਾਉ। ਉਹ ਕਰਤਾਰ ਆਪਣੇ ਸੇਵਕਾਂ ਦੀ ਸਹਾਇਤਾ ਕਰਨ ਦੀ ਸਮਰੱਥਾ ਵਾਲਾ ਹੈ। ਆਦ ਜੁਗਾਦ ਪ੍ਰਗਟ ਪ੍ਰਤਾਪ।
ਜਗਤ ਦੇ ਸ਼ੁਰੂ ਤੋਂ, ਯੁੱਗਾਂ ਦੇ ਸ਼ੁਰੂ ਤੋਂ ਹੀ ਪ੍ਰਮਾਤਮਾ ਦਾ ਤੇਜ ਪ੍ਰਤਾਪ ਪ੍ਰਗਟ ਹੁੰਦਾ ਆਇਆ ਹੈ। ਨਿੰਦਕ ਮੂਆ ਉਪਜ ਵੱਡ ਤਾਪ, ਕਿ ਦੂਜਿਆਂ ਦੀ ਨਿੰਦਾ ਕਰਨ ਵਾਲਾ ਮਨੁੱਖ ਆਪ ਆਤਮਿਕ ਮੋਤੇ ਮਰਿਆ ਰਹਿੰਦਾ ਹੈ। ਉਸ ਦੇ ਆਪਣੇ ਅੰਦਰ ਨਿੰਦਾ ਦੇ ਕਾਰਨ ਬੜਾ ਦੁੱਖ ਕਲੇਸ਼ ਬਣਿਆ ਰਹਿੰਦਾ ਹੈ। ਤਿਨ ਮਾਰਿਆ ਜੇ ਰਖੈ ਨਾ ਕੋਏ, ਗਰੀਬਾਂ ਉੱਤੇ ਵਧੀਕ ਕਰਨ ਵਾਲੇ ਮਨੁੱਖ ਨੂੰ ਉਸ ਪ੍ਰਮਾਤਮਾ ਨੇ ਆਪ ਆਤਮਿਕ ਮੋਤੇ ਮਾਰ ਦਿੱਤਾ ਹੁੰਦਾ ਹੈ, ਜਿਸ ਤੋਂ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਬਚਾ ਨਹੀਂ ਸਕਦਾ। ਆਗੈ ਪਾਛੈ ਮੰਦੀ ਸੋਏ, ਅਜਿਹੇ ਮਨੁੱਖ ਦੀ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਬਦਨਾਮੀ ਹੀ ਹੁੰਦੀ ਹੈ। ਆਪਣੇ ਦਾਸ ਰਾਖੈ ਕੰਠ ਲਾਏ, ਪਰਮਾਤਮਾ ਆਪਣੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ, ਭਾਵ ਉਹਨਾਂ ਦੇ ਉੱਚੇ ਆਤਮਿਕ ਜੀਵਨ ਦਾ ਪੂਰਾ ਧਿਆਨ ਰੱਖਦਾ ਹੈ। ਸੁਣ ਸ਼ਰਨ ਨਾਨਕ ਹਰ ਨਾਮ ਧਿਆਏ, ਇਸ ਗੱਲ ਨੂੰ ਧਿਆਨ ਨਾਲ ਸੁਣ ਬਈ, ਪਰਮਾਤਮਾ ਦੀ ਸ਼ਰਨ ਆ ਕੇ ਹੇ ਨਾਨਕ ਉਸ ਪਰਮਾਤਮਾ ਦਾ ਨਾਮ ਸਦਾ ਧਿਆ ਯਾਦ ਰੱਖ। ਗਉੜੀ ਮਹਲਾ ਪੰਜਵਾਂ। ਮਹਜ਼ਰ ਝੂਠਾ ਕੀਤੋ ਆਪ। ਵੇਖੋ, ਸਾਡੇ ਵਿਰੁੱਧ ਤਿਆਰ ਕੀਤਾ ਹੋਇਆ ਮੇਜਰਨਾਮਾ ਕਰਤਾਰ ਨੇ ਆਪ ਝੂਠਾ ਸਾਬਤ ਕਰ ਦਿੱਤਾ। ਪਾਪੀ ਕੋ ਲਾਗਾ ਸੰਤਾਪ, ਤੇ ਝੂਠ ਪਦਾ ਅਨਰਥ ਥੱਪਣ ਵਾਲੇ ਪਾਪੀਆਂ ਨੂੰ ਆਤਮਿਕ ਤੌਰ ਤੇ ਬੜਾ ਦੁੱਖ ਕਲੇਸ਼ ਹੋਇਆ। ਜਿਸੈ ਸਹਾਈ ਗੋਬਿੰਦ ਮੇਰਾ, ਮੇਰਾ ਗੋਬਿੰਦ ਜਿਸ ਮਨੁੱਖ ਦਾ ਸਹਾਈ ਬਣਦਾ ਹੈ, ਤਿਸ ਕੋ ਜਮ ਨਹੀਂ ਆਵੈ ਨੇਰਾ ਰਹਾਉ, ਉਸ ਨੂੰ ਮੌਤ ਦਾ ਡਰ ਪੋ ਨਹੀਂ ਸਕਦਾ। ਸਾਚੀ ਦਰਗਾਹ ਬੋਲੇ ਕੂੜ, ਜਿਹੜਾ ਮਨੁੱਖ ਕਿਸੇ ਨੂੰ ਹਾਨੀ ਪਹੁੰਚਾਉਣ ਵਾਸਤੇ ਝੂਠ ਬੋਲਦਾ ਹੈ, ਸਿਰ ਹਾਥ ਪਛੋੜੈ ਅੰਧਾ ਮੂੜ, ਉਹ ਅੰਨ੍ਹਾ ਮੂਰਖ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਦਰਗਾਹ ਵਿੱਚ ਆਪਣਾ ਸਿਰ ਆਪਣਾ ਹੱਥਾਂ ਨਾਲ ਪਿੱਟਦਾ ਹੈ, ਭਾਵ ਪਛਤਾਵੇ ਕਰਦਾ ਹੈ। ਰੋਗ ਵਿਆਪੇ ਕਰਦੇ ਪਾਪ, ਜਿਹੜੇ ਮਨੁੱਖ ਮੰਦੇ ਕੰਮ ਕਰਦੇ ਹਨ ਉਸ ਦੇ ਨਿਆਂ ਅਨੁਸਾਰ ਉਹ ਅਨੇਕਾਂ ਰੋਗਾਂ ਵਿੱਚ ਗ੍ਰਸੇ ਰਹਿੰਦੇ ਹਨ। ਅਦਲੀ ਹੋਏ ਬੈਠਾ ਪ੍ਰਭ ਆਪ, ਅਦਲੀ ਨਿਆਂ ਕਰਨ ਵਾਲਾ ਪ੍ਰਮਾਤਮਾ ਕਚਹਿਰੀ ਲਾਈ ਬੈਠਾ ਹੋਇਆ ਹੈ, ਉਸ ਨਾਲ ਕੋਈ ਠੱਗੀ ਨਹੀਂ ਹੋ ਸਕਦੀ। ਆਪਨ ਕਮਾਇ ਆਪੇ ਆਪੇ ਬੰਧੇ। ਆਪਣੇ ਕੀਤੇ ਕਰਮਾਂ ਅਨੁਸਾਰ ਜੀਵ ਆਪ ਹੀ ਮੋਹ ਦੇ ਬੰਧਨਾਂ ਵਿੱਚ ਬੱਝੇ ਰਹਿੰਦੇ ਹਨ। ਦਰਬ ਗਿਆ ਸਭ ਜੀ ਕੈ ਸਾਥੈ। ਧਨ ਆਦਿਕ ਦੀ ਖਾਤਰ ਜੀਵ ਪਾਪ ਕਰਮ ਕਰਦੇ ਹਨ, ਪਰ ਸਾਰਾ ਹੀ ਧਨ ਜਿੰਦ ਦੇ ਨਾਲ ਹੀ ਜੀਵ ਦੇ ਹੱਥੋਂ ਚਲਾ ਜਾਂਦਾ ਹੈ। ਨਾਨਕ ਸ਼ਰਨ ਪਰੇ ਦਰਬਾਰ। ਜਿਹੜੇ ਮਨੁੱਖ ਪਰਮਾਤਮਾ ਦੀ ਸ਼ਰਨ ਪੈਂਦੇ ਹਨ, ਪਰਮਾਤਮਾ ਦੇ ਦਰ ਤੇ ਡਿੱਗਦੇ ਹਨ। ਰਾਖੀ ਪੈਜ ਮੇਰੇ ਕਰਤਾਰ। ਹੇ ਨਾਨਕ, ਉਹਨਾਂ ਦੀ ਇੱਜ਼ਤ ਮੇਰੇ ਕਰਤਾਰ ਨੇ ਸਦਾ ਹੀ ਰੱਖ ਲਈ। ਗਉੜੀ ਮਹਲਾ ਪੰਜਵਾਂ। ਜਨ ਕੀ ਧੂਰ ਮਨ ਮੀਠ ਖਟਾਨੀ। ਉਸ ਦੇ ਮਨ ਨੂੰ ਪਰਮਾਤਮਾ ਦੇ ਸੇਵਕ ਦੀ ਚਰਨ ਧੂੜ ਮਿੱਠੀ ਲੱਗਦੀ ਹੈ। ਪੂਰਬ ਕਰਮ ਲਿਖਿਆ ਧੁਰ ਪ੍ਰਾਨੀ ਰਹਾਉ। ਜਿਸ ਪ੍ਰਾਣੀ ਦੇ ਮੱਥੇ ਉੱਤੇ ਪੂਰਬਲੇ ਜਨਮ, ਪਿਛਲੇ ਕੀਤੇ ਸੰਸਕਾਰ ਜੋ ਅਸੀਂ ਅੱਜ ਕਰ ਰਹੇ ਹਾਂ, ਉਹ ਕੱਲ੍ਹ ਪੂਰਬਲੇ ਹੋ ਜਾਣੇ ਆ। ਜੋ ਅੱਜ ਸਾਡੇ ਨਾਲ ਵਾਪਰ ਰਿਹਾ ਵਾ, ਉਹ ਕੱਲ੍ਹ ਅਸੀਂ ਕੀਤਾ ਸੀ। ਕੀਤੇ ਕਰਮ ਅਨੁਸਾਰ ਧੁਰ ਦਰਗਾਹ ਤੋਂ ਲੇਖ ਲਿਖਿਆ ਹੁੰਦਾ ਹੈ। ਅਹੰ ਬੁੱਧ ਮਨ ਪੂਰ ਥਿਤਾਈ। ਹਉਮੈ ਵਾਲੀ ਬੁੱਧੀ ਦੇ ਕਾਰਨ ਮਨੁੱਖ ਨੇ ਮਨ ਨੂੰ ਹਉਮੈ ਦੀ ਥੰਧਾਈ ਲੱਗੀ ਰਹਿੰਦੀ ਹੈ। ਉਸ ਥੰਧਾਈ ਦੇ ਕਾਰਨ ਮਨ ਉੱਤੇ ਕਿਸੇ ਉਪਦੇਸ਼ ਦਾ ਅਸਰ ਨਹੀਂ ਹੁੰਦਾ। ਜਿਵੇਂ ਭਾਂਡੇ ਉੱਤੇ ਪਾਣੀ ਤਿਲਕ ਜਾਂਦਾ ਹੈ, ਇੱਦਾਂ ਸਾਡੇ ਮਨ ਉੱਤੇ ਹੰਕਾਰ ਦੀ ਥੰਧਿਆਈ ਲੱਗੀ ਹੋਣ ਕਰਕੇ ਥਿੰਧਾਈ ਥੰਧਾਈ ਸਾਡੇ ਜੀਵਨ ਦੇ ਵਿੱਚ ਵਾਪਰ ਰਹੀ ਹੈ। ਅਹੰ ਬੁੱਧ ਮਨ ਪੂਰ ਥਿੰਧਾਈ, ਤੋ ਉਹ ਥੰਧਾਈ ਲਾਵਾਂਗੇ ਤੇ ਫਿਰ ਗੁਰੂ ਦਾ ਨਾਮ ਸਾਡੇ ਤੇ ਟਿਕੇਗਾ। ਸਾਧ ਧੂਰ ਕਰ ਸੁਧ ਮੰਝਾਈ। ਜਿਸ ਮਨੁੱਖ ਨੂੰ ਜਨ ਦੀ ਧੂੜ ਮਿੱਠੀ ਲੱਗਦੀ ਹੈ, ਸਾਧੂ ਚਰਨ ਧੂੜ ਨਾਲ ਉਸ ਦੀ ਬੁੱਧੀ ਮਾਂਜੀ ਜਾਂਦੀ ਹੈ ਤੇ ਸ਼ੁੱਧ ਹੋ ਜਾਂਦੀ ਹੈ। ਅਨੇਕ ਜਲਾ ਜੇ ਧੋਵੈ ਦੇਹੀ। ਜੇ ਮਨੁੱਖ ਅਨੇਕਾਂ ਤੀਰਥਾਂ ਤੇ ਪਾਣੀਆਂ ਨਾਲ ਆਪਣੇ ਸਰੀਰ ਨੂੰ ਧੋਂਦਾ ਰਹੇ, ਮੈਲ ਨਾ ਉਤਰੇ ਉਹਦੀ ਇਦਾਂ ਦੇ ਸਾਰੇ ਕੀਤੇ ਕਰਮਾਂ ਦੇ ਨਾਲ। ਮੈਲ ਨਾ ਉਤਰੈ ਸ਼ੁੱਧ ਨਾ ਦੇ ਤੇਹੀ, ਤੇ ਇਦਾਂ ਉਹਦੀ ਮੈਲ ਲੱਥਦੀ ਨਹੀਂ ਤੇ ਸਰੀਰ ਉਹਦਾ ਪਵਿੱਤਰ ਹੁੰਦਾ ਨਹੀਂ। ਸਤਿਗੁਰ ਭੇਟਿਓ ਸਦਾ ਕਿਰਪਾਲ, ਜਿਸ ਮਨੁੱਖ ਨੂੰ ਸਤਿਗੁਰ ਮਿਲ ਪੈਂਦਾ ਹੈ, ਜਿਸ ਉੱਤੇ ਗੁਰੂ ਸਦਾ ਦਇਆਵਾਨ ਰਹਿੰਦਾ ਹੈ। ਹਰ ਸਿਮਰ ਸਿਮਰ ਕਾਟਿਆ ਭਉ ਕਾਲ, ਉਹ ਮਨੁੱਖ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਪਣੇ ਅੰਦਰੋਂ ਮੌਤ ਦਾ ਡਰ, ਆਤਮਿਕ ਮੌਤ ਦਾ ਖਤਰਾ ਦੂਰ ਕਰ ਲੈਂਦਾ ਹੈ। ਮੁਕਤ ਭੁਗਤ ਜੁਗਤ ਹਰ ਨਾਉ, ਪਰਮਾਤਮਾ ਦਾ ਨਾਮ ਹੀ ਵਿਕਾਰਾਂ ਤੋਂ ਖਲਾਸੀ ਦਿਵਾਉਂਦਾ ਹੈ। ਨਾਮ ਹੀ ਆਤਮਿਕ ਜੀਵਨ ਦੀ ਖੁਰਾਕ ਹੈ। ਨਾਮ ਜਪਣਾ ਹੀ ਜੀਵਨ ਦੀ ਸਹੀ ਜੁਗਤੀ ਹੈ। ਪ੍ਰੇਮ ਭਗਤ ਨਾਨਕ ਗੁਣ ਗਾਓ, ਹੇ ਨਾਨਕ, ਪ੍ਰੇਮ ਭਰੀ ਭਗਤੀ ਨਾਲ ਪ੍ਰਮਾਤਮਾ ਦੇ ਗੁਣ ਗਾਉਂਦਾ ਰਹੋ, ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰਦਾ ਰਹੋ। ਗੌੜੀ ਮਹੱਲਾ ਪੰਜਵਾਂ, ਜੀਵਨ ਪਦਵੀ ਹਰ ਕੇ ਦਾਸ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਹ ਹਰੀ ਦੇ ਦਾਸ ਹਨ। ਹਰੀ ਦੇ ਦਾਸਾਂ ਨੂੰ ਉੱਚਾ ਆਤਮਿਕ ਦਰਜਾ ਪ੍ਰਾਪਤ ਹੈ। ਜਿਨ ਮਿਲਿਆ ਆਤਮ ਪ੍ਰਗਾਸ, ਉਹਨਾਂ ਹਰੀ ਦੇ ਦਾਸਾਂ ਨੂੰ ਮਿਲਿਆ ਆਤਮਾ ਨੂੰ ਗਿਆਨ ਦਾ ਚਾਨਣ ਮਿਲ ਜਾਂਦਾ ਹੈ। ਹਰ ਕਾ ਸਿਮਰਨ ਸੁਨ ਮਨ ਕਾਨੀ, ਹੇ ਮੇਰੇ ਮਨ, ਧਿਆਨ ਨਾਲ ਪ੍ਰਮਾਤਮਾ ਦਾ ਨਾਮ ਸੁਣਿਆ ਕਰ। ਸੁਖ ਪਾਵੈਂ ਹਰ ਦਵਾਰ ਪਰਾਨੀ ਰਹਾਉ, ਹੇ ਪ੍ਰਾਣੀ, ਸਿਮਰਨ ਦੀ ਬਰਕਤ ਨਾਲ ਤੂੰ ਹਰੀ ਦੇ ਦਰ ਤੇ ਸੁਖ ਪ੍ਰਾਪਤ ਕਰੇਗਾ। ਆਠ ਪਹਰ ਧਿਆਈਐ ਗੋਪਾਲ, ਹੇ ਨਾਨਕ, ਹਰੀ ਦੇ ਦਾਸ ਦੀ ਸੰਗਤ ਵਿੱਚ ਰਹਿ ਕੇ ਅੱਠੇ ਪਹਿਰ ਜਦੋਂ ਵੀ ਬਾਣੀ ਨੂੰ ਧਿਆਨ ਨਾਲ ਪੜ੍ਹੋਗੇ ਤਾਂ ਇਹ ਸ਼ਬਦ ਤੁਹਾਨੂੰ ਬਾਰ-ਬਾਰ ਪੜ੍ਹਨ ਨੂੰ ਮਿਲੂਗਾ ਵੀ ਅੱਠੇ ਪਹਿਰ ਉਹਨੂੰ ਯਾਦ ਰੱਖੋ, ਅੱਠੇ ਪਹਿਰ ਸਿਮਰੋ, ਅੱਠੇ ਪਹਿਰ ਭਗਤੀ ਕਰੋ। ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਨੂੰ ਸਿਮਰਨਾ ਚਾਹੀਦਾ ਹੈ ਅੱਠੇ ਪਹਿਰ, ਹਰ ਵੇਲੇ। ਇਹਦਾ ਮਤਲਬ ਹਰ ਵੇਲੇ ਚੌਵੀ ਘੰਟੇ, ਚੌਵੀਆਂ ਘੰਟਿਆਂ 'ਚ ਅੱਠ ਪਹਿਰ ਹੁੰਦੇ। ਨਾਨਕ ਦਰਸ਼ਨ ਦੇਖ ਨਿਹਾਲ, ਸਿਮਰਨ ਦੀ ਬਰਕਤ ਨਾਲ ਹਰ ਥਾਂ ਪਰਮਾਤਮਾ ਦਾ ਦਰਸ਼ਨ ਕਰਕੇ ਮਨ ਖਿੜਿਆ ਰਹਿੰਦਾ ਹੈ।
ਗਉੜੀ ਮਹਲਾ ਪੰਜਵਾਂ। ਸ਼ਾਂਤ ਭਈ ਗੁਰ ਗੋਬਿੰਦ ਪਾਈ। ਹੇ ਮੇਰੇ ਵੀਰ, ਗੋਬਿੰਦ ਦੇ ਰੂਪ ਗੁਰੂ ਨੇ ਜਿਸ ਮਨੁੱਖ ਨੂੰ ਨਾਮ ਦੀ ਦਾਤ ਬਖਸ਼ ਦਿੱਤੀ, ਉਸ ਦੇ ਅੰਦਰ ਠੰਡ ਪੈ ਗਈ। ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ। ਹੇ ਭਾਈ, ਉਸ ਦੇ ਸਾਰੇ ਦੁੱਖ, ਕਲੇਸ਼, ਪਾਪ ਨਾਸ਼ ਹੋ ਗਏ। ਰਾਮ ਨਾਮ ਨਿਤ ਰਸਨ ਬਖਾਨ। ਜਿਹੜਾ ਮਨੁੱਖ ਆਪਣੀ ਜੀਭ ਨਾਲ ਸਦਾ ਪ੍ਰਮਾਤਮਾ ਦਾ ਨਾਮ ਉਚਾਰਨ ਕਰਦਾ ਹੈ, ਬਿਨਸੇ ਰੋਗ ਭੈ ਕਲਿਆਣ, ਉਸ ਦੇ ਸਾਰੇ ਰੋਗ ਦੂਰ ਹੋ ਜਾਂਦੇ ਹਨ, ਉਸ ਦੇ ਅੰਦਰ ਆਨੰਦ ਹੀ ਆਨੰਦ ਬਣੇ ਰਹਿੰਦੇ ਹਨ। ਪਾਰ ਬ੍ਰਹਮ ਗੁਣ ਅਗੰਮ ਵਿਚਾਰ। ਜਿਹੜਾ ਮਨੁੱਖ ਅਪਹੁੰਚ ਪ੍ਰਮਾਤਮਾ ਪਾਰ ਬ੍ਰਹਮ ਪ੍ਰਭੂ ਦੇ ਗੁਣਾਂ ਤੇ ਵਿਚਾਰ ਕਰਦਾ ਰਹਿੰਦਾ ਹੈ, ਸਾਧੂ ਸੰਗਮ ਹੈ ਨਿਸਤਾਰ। ਗੁਰੂ ਦੀ ਸੰਗਤ ਵਿੱਚ ਰਹਿ ਕੇ ਉਸ ਦਾ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਨਿਰਮਲ ਗੁਣ ਗਾਵੋ ਨਿਤ ਨੀਤ। ਹੇ ਮੇਰੇ ਮਿੱਤਰ, ਸਦਾ ਪ੍ਰਮਾਤਮਾ ਦੇ ਗੁਣ ਗਾਉਂਦੇ ਰਹੋ। ਗਈ ਬਿਆਦ ਉਬਰੇ ਜਨਮੀਤ। ਜਿਹੜੇ ਮਨੁੱਖ ਗੁਣ ਗਾਉਂਦੇ ਹਨ, ਉਹਨਾਂ ਦਾ ਹਰੇਕ ਰੋਗ ਦੂਰ ਹੋ ਜਾਂਦਾ ਹੈ, ਉਹ ਮਨੁੱਖ ਰੋਗਾਂ ਵਿਕਾਰਾਂ ਤੋਂ ਬਚੇ ਰਹਿੰਦੇ ਹਨ। ਮਨ ਬਚ ਕਰਮ ਪ੍ਰਭ ਆਪਣਾ ਧਿਆਈ। ਮਿਹਰ ਕਰਕੇ ਮੈਂ ਆਪਣੇ ਮਨ ਦੇ ਰਾਹੀਂ, ਬਚਨਾਂ ਦੇ ਰਾਹੀਂ ਤੇ ਕਰਮਾਂ ਦੇ ਰਾਹੀਂ ਸਦਾ ਆਪਣੇ ਮਾਲਕ ਪ੍ਰਭੂ ਨੂੰ ਸਿਮਰਦਾ ਰਹਾਂ। ਨਾਨਕ ਦਾਸ ਤੇਰੀ ਸ਼ਰਣਾਈ। ਦਾਸ ਨਾਨਕ ਤੇਰਾ ਦਾਸ ਤੇਰੀ ਸ਼ਰਨ ਆਇਆ ਹੈ। ਗਉੜੀ ਮਹਲਾ ਪੰਜਵਾਂ। ਨੇਤਰ ਪ੍ਰਗਾਸ਼ ਕੀਆ ਗੁਰਦੇਵ। ਹੇ ਗੁਰਦੇਵ, ਜਿਸ ਮਨੁੱਖ ਦੀਆਂ ਆਤਮਕ ਅੱਖਾਂ ਨੂੰ ਤੂੰ ਗਿਆਨ ਦਾ ਚਾਨਣ ਬਖਸ਼ਿਆ ਹੈ, ਭਰਮ ਗਏ ਪੂਰਨ ਪਈ ਸੇਵ ਰਹਾਉ। ਉਸ ਦੇ ਸਾਰੇ ਵਹਿਮ ਭਰਮ ਖਤਮ ਹੋ ਗਏ ਤੇ ਉਹਨਾਂ ਦੀ ਸੇਵਾ ਸਫਲ ਹੋ ਗਈ, ਸਿਰੇ ਚੜ੍ਹ ਗਈ। ਸੀਤਲਾ ਤੇ ਰਖਿਆ ਬਿਹਾਰੀ। ਹੇ ਸੁੰਦਰ ਸਰੂਪ, ਤੂੰ ਹੀ ਸੀਤਲਾ ਤੋਂ ਬਚਾਇਆ ਹੈ। ਬਿਹਾਰੀ ਸੁੰਦਰ ਸਰੂਪ, ਬਿਹਾਰਨ ਸੋਹਣੇ ਰੂਪ ਵਾਲਾ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਹੇ ਪਾਰ ਬ੍ਰਹਮ, ਹੇ ਪ੍ਰਭੂ, ਤੂੰ ਹੀ ਕਿਰਪਾ ਕਰਕੇ ਸ਼ੀਤਲਾ ਤੋਂ ਬਚਾਇਆ ਹੈ, ਹੋਰ ਕੋਈ ਦੇਵੀ ਆਦਿਕ ਤੇਰੇ ਬਰਾਬਰ ਦੀ ਨਹੀਂ ਹੈ। ਨਾਨਕ ਨਾਮ ਜਪੈ ਸੋ ਜੀਵੈ। ਹੇ ਨਾਨਕ, ਜਿਹੜਾ ਮਨੁੱਖ ਹੋਰ ਸਾਰੇ ਆਸਰੇ ਛੱਡ ਕੇ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ। ਸਾਧ ਸੰਗ ਹਰਿ ਅੰਮ੍ਰਿਤ ਪੀਵੈ।
ਕਿਉਂਕਿ ਉਹ ਸਾਧ ਸੰਗਤ ਵਿੱਚ ਰਹਿ ਕੇ ਆਤਮਿਕ ਜੀਵਨ ਦੇਣ ਵਾਲਾ ਹਰਨਾਮ ਰਸ ਪੀਂਦਾ ਰਹਿੰਦਾ ਹੈ। ਗੌੜੀ ਮਹਲਾ ਪੰਜਵਾਂ। ਧੰਨ ਉਹ ਮਸਤਕ ਧੰਨ ਤੇਰੇ ਨੇਤ। ਹੇ ਪ੍ਰਭੂ, ਭਾਗਾਂ ਵਾਲਾ ਹੈ ਉਹ ਮੱਥਾ ਤੇਰੇ ਦਰ ਤੇ ਨਿਉਂਦਾ ਹੈ। ਭਾਗਾਂ ਵਾਲੀਆਂ ਹਨ ਅੱਖਾਂ ਜੋ ਤੇਰੇ ਦੀਦਾਰ ਵਿੱਚ ਮਸਤ ਰਹਿੰਦੀਆਂ ਹਨ। ਧੰਨ ਓਏ ਭਗਤ ਜਿਨ ਤੁਮ ਸੰਗ ਹੇਤ। ਭਾਗਾਂ ਵਾਲੇ ਹਨ ਉਹ ਭਗਤ ਜਨ ਜਿਨ੍ਹਾਂ ਦਾ ਤੇਰੇ ਨਾਲ ਪ੍ਰੇਮ ਬਣਿਆ ਰਹਿੰਦਾ ਹੈ। ਨਾਮ ਬਿਨਾ ਕੈਸੇ ਸੁਖ ਲਹੀਐ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾ ਕਦੇ ਸੁੱਖ ਨਹੀਂ ਮਿਲ ਸਕਦਾ। ਰਸਨਾ ਰਾਮ ਨਾਮ ਜਸ ਕਹੀਐ ਰਹਾਉ। ਇਸ ਵਾਸਤੇ ਸਦਾ ਜੀਭ ਨਾਲ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਤਿਨ ਉੱਪਰ ਜਾਈਐ ਕੁਰਬਾਨ। ਉਹਨਾਂ ਉਤੋਂ ਸਦਾ ਸਦਕੇ ਜਾਣਾ ਚਾਹੀਦਾ ਹੈ। ਨਾਨਕ ਜਿਨ ਜਪਿਆ ਨਿਰਬਾਣ। ਹੇ ਨਾਨਕ, ਜਿਸ ਜਿਸ ਨੇ ਵਾਸ਼ਨਾ ਰਹਿਤ ਪ੍ਰਭੂ ਦਾ ਨਾਮ ਜਪਿਆ ਹੈ। ਗੌੜੀ ਮਹਲਾ ਪੰਜਵਾਂ। ਤੂੰ ਹੈ ਮਸਲਤ ਤੂੰ ਹੈ ਨਾਲ। ਹੇ ਪ੍ਰਭੂ, ਤੂੰ ਹਰ ਥਾਂ ਮੇਰਾ ਸਲਾਹਕਾਰ ਹੈ, ਤੂੰ ਹੀ ਹਰ ਥਾਂ ਮੇਰੇ ਨਾਲ ਵਸਦਾ ਹੈ। ਤੂੰ ਹੈ ਰਾਖੈ ਸਾਰ ਸੰਭਾਲ। ਤੂੰ ਹੀ ਜੀਵਾਂ ਦੀ ਸਾਰ ਲੈ ਕੇ ਸੰਭਾਲ ਕਰਕੇ ਰੱਖਿਆ ਕਰਦਾ ਹੈ। ਐਸਾ ਰਾਮ ਦੀਨ ਦੁਨੀ ਸਹਾਈ। ਹੇ ਮੇਰੇ ਵੀਰ, ਪ੍ਰਮਾਤਮਾ ਇਸ ਲੋਕ ਤੇ ਪਰਲੋਕ ਵਿੱਚ ਅਜਿਹਾ ਸਾਥੀ ਹੈ। ਦਾਸ ਕੀ ਪੈਜ ਰਖੈ ਮੇਰੇ ਭਾਈ ਰਹਾਉ। ਹੇ ਮੇਰੇ ਭਾਈ, ਉਹ ਆਪਣੇ ਸੇਵਕ ਦੀ ਇੱਜ਼ਤ ਹਰ ਥਾਂ ਰੱਖਦਾ ਹੈ। ਆਗੇ ਆਪ ਇਹ ਥਾਨ ਵਸ ਜਾ ਕੈ। ਜਿਸ ਪ੍ਰਮਾਤਮਾ ਦੇ ਵਸ ਵਿੱਚ ਸਾਡਾ ਇਹ ਲੋਕ ਹੈ, ਉਹੀ ਆਪ ਪਰਲੋਕ ਵਿੱਚ ਵੀ ਸਾਡਾ ਰਾਖਾ ਹੈ। ਆਠ ਪਹਰ ਮਨ ਹਰ ਕਉ ਜਾਪੈ। ਮੇਰਾ ਮਨ ਤਾਂ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਜਪਦਾ ਹੈ। ਪਤ ਪਰਵਾਣ ਸੱਚ ਨਿਸ਼ਾਨ। ਹੇ ਪ੍ਰਭੂ, ਉਸ ਨੂੰ ਤੇਰੇ ਦਰਬਾਰ ਵਿੱਚ ਇੱਜ਼ਤ ਮਿਲਦੀ ਹੈ, ਉਹ ਤੇਰੇ ਦਰ ਤੇ ਕਬੂਲ ਹੁੰਦਾ ਹੈ। ਉਸ ਨੂੰ ਜੀਵਨ ਸਫ਼ਰ ਵਿੱਚ ਤੇਰਾ ਸਦਾ ਥਿਰ ਰਹਿਣ ਵਾਲਾ ਨਾਮ ਰਾਹਦਾਰੀ ਵਜੋਂ ਮਿਲਦਾ ਹੈ। ਜਾਂ ਕੋ ਆਪ ਕਰੈ ਫੁਰਮਾਨ। ਜਿਸ ਸੇਵਕ ਦੇ ਵਾਸਤੇ ਤੂੰ ਆਪ ਹੁਕਮ ਕਰਦਾ ਹੈ। ਆਪੇ ਦਾਤਾ ਆਪ ਪ੍ਰਤਿਪਾਲ। ਪਰਮਾਤਮਾ ਆਪ ਹੀ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਆਪ ਹੀ ਸਭ ਦੀ ਪਾਲਣਾ ਕਰਨ ਵਾਲਾ ਹੈ।
ਨਿਤ ਨਿਤ ਨਾਨਕ RAM ਨਾਮ ਸੰਭਾਲ। ਹੇ ਨਾਨਕ, ਤੂੰ ਸਦਾ ਹੀ ਉਸ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ। ਗੌੜੀ ਮਹਲਾ ਪੰਜਵਾਂ। ਸਤਿਗੁਰ ਪੂਰਾ ਭਇਆ ਕਿਰਪਾਲ। ਅਭੁੱਲ ਗੁਰੂ ਜਿਸ ਮਨੁੱਖ ਉਤੇ ਦਇਆਵਾਨ ਹੁੰਦਾ ਹੈ। ਹਿਰਦੈ ਵਸਿਆ ਸਦਾ ਗੋਪਾਲ। ਸ੍ਰਿਸ਼ਟੀ ਦੇ ਰੱਖਿਅਕ ਪਰਮਾਤਮਾ ਦਾ ਨਾਮ ਸਦਾ ਉਸ ਦੇ ਹਿਰਦੇ ਵਿੱਚ ਵਸਿਆ ਰਹਿੰਦਾ ਹੈ। ਰਾਮ ਰਵਤ ਸਦ ਹੀ ਸੁਖ ਪਾਇਆ। ਪਰਮਾਤਮਾ ਦਾ ਨਾਮ ਸਿਮਰਿਆ ਉਸ ਨੇ ਸਦਾ ਹੀ ਆਤਮਿਕ ਆਨੰਦ ਮਾਣਿਆ ਹੈ। ਮਇਆ ਕਰੀ ਪੂਰਨ ਹਰ ਰਾਇਆ ਰਹਾਉ। ਜਿਸ ਮਨੁੱਖ ਉਤੇ ਸਰਵ ਵਿਆਪਕ ਪ੍ਰਭੂ ਪਾਤਸ਼ਾਹ ਨੇ ਮਿਹਰ ਕੀਤੀ ਹੈ। ਕਹੋ ਨਾਨਕ ਜਾ ਕੇ ਪੂਰੇ ਭਾਗ। ਹੇ ਨਾਨਕ, ਜਿਸ ਮਨੁੱਖ ਦੇ ਮੱਥੇ ਉੱਤੇ ਪੂਰੇ ਭਾਗ ਜਾਗ ਪੈਂਦੇ ਹਨ। ਹਰ ਹਰ ਨਾਮ ਅਸਥਿਰ ਸੁਹਾਗ। ਹਰੀ ਦਾ ਨਾਮ ਉਸ ਮਨੁੱਖ ਦੇ ਸਿਰ ਤੇ ਸਦਾ ਹੀ ਕਾਇਮ ਰਹਿਣ ਵਾਲਾ ਖਸਮ ਮਾਲਕ ਆਪਣਾ ਹੱਥ ਰੱਖਦਾ ਹੈ ਤੇ ਉਹ ਸਦਾ ਹੀ ਸੁਹਾਗ ਸੁਹਾਗਣ ਜੀਵ ਇਸਤਰੀ ਬਣ ਕੇ ਸੰਸਾਰ ਵਿੱਚ ਵਿਚਰਦੀ ਹੈ। ਗੌੜੀ ਮਹਲਾ ਪੰਜਵਾਂ। ਧੋਤੀ ਖੋਲ ਵਿਛਾਏ ਹੇਠ। ਪਰ ਬ੍ਰਾਹਮਣ ਆਪਣੇ ਜਜਮਾਨਾਂ ਨੂੰ ਇਹੀ ਦੱਸਦਾ ਹੈ ਕਿ ਬ੍ਰਾਹਮਣ ਨੂੰ ਦਿੱਤਾ ਦਾਨ ਹੀ ਮੋਖ ਪਦਵੀ ਮਿਲਣ ਦਾ ਰਸਤਾ ਹੈ। ਗਰਤਬ ਵਾਂਗੂ ਲਾਹੇ ਪੇਟ। ਗਧਿਆਂ ਵਾਂਗ ਉਸ ਬ੍ਰਾਹਮਣ ਨੇ ਸਰਾਧ ਆਦਿਕ ਸਮੇਂ ਜਜਮਾਨ ਦੇ ਘਰ ਦੇ ਚੌਂਕੇ ਵਿੱਚ ਬੈਠ ਕੇ ਆਪਣੀ ਧੋਤੀ ਦਾ ਉੱਪਰਲਾ ਅੱਧਾ ਹਿੱਸਾ ਲਾਹ ਕੇ ਹੇਠ ਧਰ ਲੈਂਦਾ ਹੈ ਤੇ ਖੋਤੇ ਵਾਂਗੂ ਦਬਾ ਦਬ ਖੀਰ ਆਦਿਕ ਆਪਣੇ ਢਿੱਡ ਵਿੱਚ ਪਾਈ ਜਾਂਦਾ ਹੈ। ਬਿਨ ਕਰਤੂਤੀ ਮੁਕਤ ਨਾ ਪਾਈਐ। ਪ੍ਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਇਹ ਐਸਾ ਪਦਾਰਥ ਹੈ ਜੋ ਵਿਕਾਰਾਂ ਤੋਂ ਖਲਾਸੀ ਦਿੰਦਾ ਹੈ। ਮੁਕਤ ਪਦਾਰਥ ਨਾਮ ਧਿਆਈਐ ਰਹਾਉ। ਨਾਮ ਸਿਮਰਨ ਦੀ ਕਮਾਈ ਕਰਨ ਤੋਂ ਬਿਨਾਂ ਮੋਖ ਪਦਵੀ ਨਹੀਂ ਮਿਲਦੀ। ਰਹਾਉ। ਪੂਜਾ ਤਿਲਕ ਕਰਤ ਇਸ਼ਨਾਨਾ। ਬ੍ਰਾਹਮਣ ਇਸ਼ਨਾਨ ਕਰਕੇ ਤਿਲਕ ਲਾ ਕੇ ਪੂਜਾ ਕਰਦਾ ਹੈ। ਛੁਰੀ ਕਾਢ ਲੇਵੈ ਹੱਥ ਦਾਨਾ। ਤੇ ਛੁਰੀ ਕੱਢ ਕੇ ਹੱਥ ਵਿੱਚ ਦਾਨ ਲੈਂਦਾ ਹੈ। ਵੇਦ ਪੜੈ ਮੁਖ ਮੀਠੀ ਬਾਣੀ। ਵੇਦ ਪੜੈ ਮੁਖ ਮੀਠੀ ਬਾਣੀ। ਬ੍ਰਾਹਮਣ ਮੂੰਹ ਤਾਂ ਮਿੱਠੀ ਸੁਰ ਨਾਲ ਵੇਦ ਮੰਤਰ ਪੜ੍ਹਦਾ ਹੈ। ਜੀਆਂ ਕੋਹਤ ਨ ਸੰਗੈ ਪ੍ਰਾਣੀ।
ਪਰ ਆਪਣੇ ਜਜਮਾਨਾਂ ਨਾਲ ਧੋਖਾ ਕਰਦਿਆਂ ਰਤਾ ਨਹੀਂ ਝਿਜਕਦਾ। ਕਹੋ ਨਾਨਕ ਜਿਸ ਕਿਰਪਾ ਧਾਰੈ, ਪਰ ਹੇ ਨਾਨਕ ਬ੍ਰਾਹਮਣ ਦੇ ਵੀ ਕੀ ਵਸ, ਜਿਸ ਮਨੁੱਖ ਉੱਤੇ ਪ੍ਰਮਾਤਮਾ ਮਿਹਰ ਕਰਦਾ ਹੈ, ਉਹ ਪ੍ਰਮਾਤਮਾ ਦੇ ਗੁਣ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਹਿਰਦਾ ਸ਼ੁੱਧ ਬ੍ਰਹਮ ਵਿਚਾਰੇ, ਜਿਸ ਦਾ ਜਿਸ ਦੀ ਬਰਕਤ ਨਾਲ ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ ਤੇ ਉਹ ਕਿਸੇ ਨਾਲ ਠੱਗੀ ਫਰੇਬ ਨਹੀਂ ਕਰਦਾ।